ਦੇਸਾਂ ਵਿਦੇਸਾਂ 'ਚ ਵਸ ਰਹੀ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤ ਅਤੇ ਸਮੁੱਚੇ ਗੁਰ ਖਾਲਸਾ ਪੰਥ ਨੂੰ ਮੈਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ। I wish every single person out there a very happy new year. ਅੱਜ ਜਿੱਥੇ ਆਪਾਂ ਦੋ ਹਜ਼ਾਰ ਚੌਵੀ ਨੂੰ ਅਲਵਿਦਾ ਕਹਿ ਰਹੇ ਹਾਂ, ਉੱਥੇ ਦੋ ਹਜ਼ਾਰ ਪੱਚੀ ਨੂੰ ਜੀ ਆਇਆਂ ਵੀ ਕਰ ਰਹੇ ਹਾਂ। ਸੋ ਜੇ ਆਪਾਂ ਦੇਖੀਏ ਕਿ ਆਪਾਂ ਦੋ ਹਜ਼ਾਰ ਚੌਵੀ ਦੇ ਵਿੱਚ ਕੀ ਗਵਾਇਆ ਤੇ ਕੀ ਸਿੱਖਿਆ, ਕਿਉਂਕਿ ਯਾਦ ਰੱਖਿਓ ਹਰ ਇੱਕ ਸੈਕਿੰਡ ਵੀ ਨਵਾਂ ਸਾਲ ਹੁੰਦਾ ਹੈ, ਹਰ ਇੱਕ ਘੰਟਾ ਵੀ ਨਵਾਂ ਸਾਲ ਹੁੰਦਾ ਹੈ ਤੇ ਹਰ ਇੱਕ ਦਿਨ ਵੀ ਫਿਰ ਨਵਾਂ ਸਾਲ ਹੁੰਦਾ ਹੈ। ਜ਼ਿੰਦਗੀ ਬੜੀ ਛੋਟੀ ਹੈ। ਸੋ ਜਿੱਥੇ ਅੱਜ ਆਪਾਂ ਨਵੇਂ ਸਾਲ ਨੂੰ ਜੀ ਆਇਆਂ ਕਹਿ ਰਹੇ ਹਾਂ, ਉੱਥੇ ਸੰਗਤ ਜੀ ਆਪਾਂ ਆਪਾਂ ਇੱਕ ਨਵੀਂ ਸੋਚ ਨੂੰ ਵੀ ਅਪਣਾਉਣਾ ਹੈ, ਨਵੇਂ ਮਾਈਂਡਸੈਟ ਨੂੰ ਅਪਣਾਉਣਾ ਹੈ, ਉਹ ਸੋਚ ਨੂੰ ਅਪਣਾਉਣਾ ਹੈ ਜਿਹੜੀ ਸੋਚ ਬਾਬੇ ਨਾਨਕ ਦੀ ਸੀ। ਕਿਉਂਕਿ ਪਿੱਛੇ ਪੋਹ ਦਾ ਮਹੀਨਾ ਲੰਘ ਕੇ ਹਟਿਆ, ਪਿਛਲੇ ਦਿਨ ਆਪਾਂ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਅਤੇ ਹੋਰ ਸ਼ਹੀਦਾਂ ਨੂੰ ਆਪਾਂ ਯਾਦ ਕੀਤਾ, ਉਹਨਾਂ ਦੀ ਕੁਰਬਾਨੀਆਂ ਨੂੰ ਯਾਦ ਕੀਤਾ। ਪਰ ਯਾਦ ਰੱਖਿਓ ਉਹਨਾਂ ਤੋਂ ਆਪਾਂ ਇਹ ਸਿੱਖਣਾ ਹੈ, ਉਹਨਾਂ ਵੱਲ ਦੇਖ ਕੇ ਆਪਾਂ ਇਹ ਮੋਟੀਵੇਸ਼ਨ ਲੈ ਕੇ ਆਉਣੀ ਹੈ ਕਿ ਹਾਂ, ਦੁੱਖ ਜ਼ਿੰਦਗੀ ਵਿੱਚ ਆਉਣਗੇ ਤੇ ਅੱਗੇ ਵੀ ਆਉਂਦੇ ਜਾਂਦੇ ਰਹਿਣਗੇ, ਦੁੱਖ ਸੁੱਖ ਦੋਏ ਕੱਪੜੇ ਪਹਿਰੇ ਜਾਏ ਮਨੁੱਖ। ਤੇ ਸੰਗਤ ਜੀ ਯਾਦ ਰੱਖਿਓ, ਬੜੇ ਸਾਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਛੱਡ ਕੇ ਵੀ ਗਏ ਹੋਣਗੇ, ਪਰ ਜਿਵੇਂ ਦੋ ਹਜ਼ਾਰ ਪੱਚੀ ਆ ਰਿਹਾ ਹੈ, ਆਪਾਂ ਗੁਰੂ ਨਾਨਕ ਮਹਾਰਾਜ ਦੀ ਬਾਣੀ ਨਾਲ ਜੁੜਨਾ ਹੈ, ਬਾਬੇ ਨਾਨਕ ਦੀ ਸੋਚ ਨੂੰ ਅਪਣਾਉਣਾ ਹੈ, ਆਪਣੇ ਮਨ ਨੂੰ ਇੱਦਾਂ ਦੀ ਅਵਸਥਾ 'ਚ ਲੈ ਕੇ ਆਉਣਾ ਹੈ ਕਿ ਸਾਡਾ ਮਨ ਆਪ ਸਾਨੂੰ ਕਹੇ ਕਿ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਮਹਾਰਾਜ ਕਹਿੰਦੇ ਇਹੀ ਤੇਰਾ ਸਮਾਂ ਗਾ, ਇਹੀ ਤੇਰਾ ਚਾਂਸ ਹੈ, ਇਹੀ ਤੇਰੇ ਸਵਾਸ ਨੇ। ਸੋ ਇਹਨਾਂ ਸਵਾਸਾਂ ਨੂੰ ਕਿਸੇ ਨਾਲ ਲੜ ਕੇ ਖਰਾਬ ਨਾ ਕਰੀ, ਈਰਖਾ ਕਰਕੇ ਖਰਾਬ ਨਾ ਕਰੀ, ਦੁਖੀ ਹੋ ਕੇ ਖਰਾਬ ਨਾ ਕਰੀ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਦਰੈ ਚਿੰਦ। ਆਪਾਂ ਕੱਲੇ ਕੱਲੇ ਸਵਾਸ ਨੂੰ ਸੰਗਤ ਜੀ ਸਾਂਭਣਾ, ਕੋਈ ਵੀ ਸਮਾਂ ਬਿਰਥਾ ਨਾ ਜਾਵੇ, ਕਿਉਂਕਿ ਯਾਦ ਰੱਖਿਓ time is something that you can't buy. ਪੈਸਾ ਆਏਗਾ ਚੱਲ ਜਾਏਗਾ, ਹੋਰ ਸੁੱਖ ਪਦਾਰਥ ਵੀ ਆਉਣਗੇ ਉਹ ਵੀ ਚੱਲ ਜਾਣਗੇ, ਪਰ ਜਿਹੜਾ ਸਮਾਂ ਗਾ ਉਹ ਫਿਰ ਕਦੇ ਦੁਬਾਰਾ ਨਹੀਂ ਆਉਂਦਾ। ਅੱਜ ਦੋ ਹਜ਼ਾਰ ਚੌਵੀ ਚਲਾ ਗਿਆ, ਦੋ ਹਜ਼ਾਰ ਪੱਚੀ ਆ ਗਿਆ, ਪਰ ਯਾਦ ਰੱਖਿਓ ਦੋ ਹਜ਼ਾਰ ਚੌਵੀ ਕਦੇ ਦੁਬਾਰਾ ਨਹੀਂ ਆਉਣਾ।
ਅੱਜ ਦੋ ਹਜ਼ਾਰ ਪੱਚੀ ਹੈ ਤੇ ਤੁਸੀਂ ਦੇਖੋ ਵੀ ਸੌ ਸਾਲ ਬਾਅਦ ਇੱਕੀ ਪੱਚੀ ਵੀ ਆਊਗਾ। After hundred years it will be twenty-one twenty-five. And ਉਦੋਂ ਨੂੰ ਨਾ ਤਾਂ ਆਪਾਂ ਇੱਥੇ ਰਹਿਣਾ, ਨਾ ਕਿਸੇ ਹੋਰ ਨੇ ਇੱਥੇ ਰਹਿਣਾ। ਜਿਹੜੇ ਘਰਾਂ ਪਿੱਛੇ, ਜ਼ਮੀਨਾਂ ਪਿੱਛੇ ਆਪਾਂ ਲੜਦੇ ਹਾਂ, ਮਰਦੇ ਹਾਂ, ਰਿਸ਼ਤੇ ਤੋੜਦੇ ਹਾਂ, ਸੰਗਤ ਜੀ ਯਾਦ ਰੱਖਿਓ, ਨਾ ਤਾਂ ਉਹ ਘਰਾਂ ਨੇ ਇੱਥੇ ਰਹਿਣਾ ਤੇ ਨਾ ਹੀ ਜ਼ਮੀਨਾਂ ਨੇ ਇੱਥੇ ਰਹਿਣਾ। ਪਤਾ ਨਹੀਂ ਉਸ ਵੇਲੇ ਕੌਣ ਇਹਨਾਂ ਘਰਾਂ ਜ਼ਮੀਨਾਂ ਦਾ ਮਾਲਕ ਹੋਊਗਾ। ਸੋ ਸੰਗਤ ਜੀ, ਇਸ ਕਰਕੇ ਅੱਜ ਆਪਾਂ ਇਸ ਸੋਚ ਨੂੰ ਅਪਣਾਉਣਾ ਹੈ ਕਿ ਨਵੇਂ ਸਾਲ ਦੇ ਵਿੱਚ ਆਪਾਂ ਨਵਾਂ ਪਿਆਰ ਪੈਦਾ ਕਰਨਾ, ਨਵੇਂ ਰਿਸ਼ਤੇਦਾਰੀਆਂ ਬਣਾਉਣੀਆਂ ਨੇ, ਨਵੇਂ ਨਵੇਂ ਅਚੀਵਮੈਂਟਸ ਆਪਾਂ ਹਾਸਲ ਕਰਨੀਆਂ ਨੇ। ਤੇ ਜਿਹੜਾ ਨਸ਼ਾ ਸਾਡੇ ਦਿਮਾਗ ਨੂੰ ਲੱਗਿਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦਾ, ਉਹ ਨਸ਼ੇ ਨੂੰ ਵੀ ਆਪਾਂ ਫਿਰ ਨੱਥ ਪਾਉਣੀ ਆ। ਸੋ ਅੱਜ ਬੇਸ਼ੱਕ ਆਪਾਂ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਹਾਂ, ਪਰ ਯਾਦ ਰੱਖਿਓ ਅਸਲ 'ਚ ਵਧਾਈ ਉਹਨਾਂ ਨੂੰ ਨੇ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਰਹੇ ਨੇ, because ਵਧਾਈ means to increase. So let's increase our mindset. Let's not try to improve others, but improve ourselves and be better ourselves. So again, I wish you all a very happy new year. ਇਸ ਸਾਲ ਸਭ ਦੇ ਲਈ ਖੁਸ਼ੀਆਂ ਭਰਿਆ ਆਵੇ। ਵੱਧ ਤੋਂ ਵੱਧ ਆਪਾਂ ਗੁਰਬਾਣੀ ਨਾਲ ਜੁੜੀਏ, ਗੁਰਬਾਣੀ ਪੜ੍ਹੀਏ, ਸਹਿਜ ਪਾਠ ਕਰੀਏ। ਬੇਸ਼ੱਕ ਜ਼ਿਆਦਾ ਨਾ ਸਹੀ, ਇੱਕ ਅੰਗ ਆਪਾਂ ਰੋਜ਼ ਸਮਝ ਕੇ ਪੜ੍ਹੀਏ, because remember, quality matters more than quantity. ਗੱਲ ਇਹ ਨਹੀਂ ਕਿ ਕਿੰਨਾ ਪਾਠ ਕੀਤਾ ਹੈ, ਗੱਲ ਇਹ ਹੈ ਕਿ ਕਿੱਦਾਂ ਦਾ, ਕਿਵੇਂ ਪਾਠ ਕੀਤਾ ਹੈ। ਕਿਉਂਕਿ ਜਿਹੜੀ ਬਾਣੀ ਤੂੰ ਪੜ੍ਹੀ ਹੈ ਉਹਨੂੰ ਸਮਝਣਾ ਵੀ ਹੈ, ਜਿਹੜੀ ਬਾਣੀ ਤੂੰ ਸਮਝੀ ਹੈ ਉਹ ਤੇ ਅਮਲ ਵੀ ਕਰਨਾ ਹੈ, ਕਿਉਂਕਿ ਤੇਰੇ ਜੀਵਨ ਦੇ ਵਿੱਚ ਉਹ ਬਾਣੀ ਦਿਖਣੀ ਚਾਹੀਦੀ ਹੈ। ਸੋ ਬੇਸ਼ੱਕ ਇੱਕ ਪਾਠ ਬੰਦਾ ਕਿਉਂ ਨਾ ਕਰੇ, ਪਰ ਸੰਗਤ ਜੀ ਬੰਦਾ ਪਾਠ ਮਨ ਲਾ ਕੇ ਕਰੇ, ਪਿਆਰ ਦੇ ਨਾਲ ਕਰੇ, ਸਮਝ ਕੇ ਕਰੇ। ਸੋ ਇੱਕ ਵਾਰ ਫਿਰ ਸਮੁੱਚੇ ਗੁਰ ਖਾਲਸਾ ਪੰਥ ਨੂੰ ਮੈਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਤੇ ਮੈਂ ਕਾਮਨਾ ਕਰਦਾ ਕਿ ਇਹ ਸਾਲ ਸਭ ਦੇ ਲਈ ਖੁਸ਼ੀਆਂ ਲੈ ਕੇ ਆਵੇ ਤੇ ਗੁਰੂ ਦੇ ਚਰਨਾਂ ਦੇ ਵੱਲ ਨੇੜਤਾ ਲੈ ਕੇ ਆਵੇ। ਸੋ ਉੱਥੇ ਮੈਂ ਬਹੁਤ ਬਹੁਤ ਧੰਨਵਾਦ ਵੀ ਕਰਦਾ ਸਾਧ ਕੀ ਸੰਗਤ ਟੀਵੀ ਦੇ ਚੀਫ ਐਡੀਟਰ ਗੌਰਵ ਗਰਗ ਜੀ ਦਾ, ਜੋ ਕਿ ਚਾਹੇ ਪੰਜਾਬ ਹੋਵੇ, ਰਾਜਸਥਾਨ ਹੋਵੇ, ਹਰਿਆਣਾ ਹੋਵੇ, ਜਿੱਥੇ ਜਿੱਥੇ ਵੀ ਗੁਰਮਤਿ ਸਮਾਗਮ ਹੁੰਦੇ ਨੇ ਉੱਥੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਉੱਥੋਂ ਦੀ ਸਾਰੀ ਮੀਡੀਆ ਕਵਰੇਜ ਕਰਦੇ ਨੇ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। And once again, I wish every single person out there a very happy new year.